ਚਾਚੀ ਜੀ, ਮੈਂ ਕਿੰਨੇ ਕੁ ਦਿਨ ਇੱਥੇ ਰਹਿ ਲਾਂਗੀ? ਹਫ਼ਤਾ, 10 ਦਿਨ। ਤੁਹਾਨੂੰ ਵੀ ਕਿਤੇ ਨਾ ਕਿਤੇ ਮੈਂ ਬੋਝ ਲੱਗਣ ਹੀ ਲੱਗ ਜਾਵਾਂਗੀ ਨਾ।
ਕਰਦੀ ਕੀ ਆ? ਚੱਕ ਸਕੂਟਰੀ ਤੇ ਇੱਕ ਵਾਰੀ ਦੇਖ ਆ ਉਹਨੂੰ।
ਜਿਸ ਦਿਨ ਕਿਰਨ ਨੇ ਸਵਰਨੇ ਦੇ ਨਾਲ ਭੱਜਣਾ ਸੀ ਨਾ, ਉਹ ਸਾਰੀ ਪੈਕਿੰਗ ਨਾ ਹਰਦੀਪ ਦੀਦੀ ਨੇ ਆਪ ਕਰਕੇ ਦਿੱਤੀ ਸੀ।
ਔਖਾ ਸੌਖਾ ਆਹ ਵਾਲਾ ਟਾਈਮ ਨਿਕਲ ਜਾਵੇ, ਇਹਨਾਂ ਦੋਨਾਂ ਨੂੰ ਨਾ ਮੈਂ ਆਪੇ ਹੀ ਸਾਂਭ ਲੈਣਾ।
ਜਾ ਜਾ, ਜੇ ਮੈਂ ਵੀ ਤੈਨੂੰ ਦਿਨੇ ਤਾਰੇ ਨਾ ਨਾ ਦਿਖਾਏ ਤਾਂ ਮੇਰਾ ਨਾਂ ਵੀ ਰੂਪਾਲੀ ਨਹੀਂ।
ਐ ਲੋ ਬਾਊ ਜੀ, ਪੀਓ ਪਾਣੀ। ਸਕੂਲੋਂ ਆਣ ਕੇ ਤੁਹਾਨੂੰ ਪਿਆਸ ਹੀ ਬਹੁਤ ਲੱਗਦੀ ਆ।
ਮੰਮਾ ਜੀ, ਦਾਦੀ ਨਾ ਮੈਨੂੰ ਕਿਉਂ ਨਹੀਂ ਸਕੂਲੋਂ ਲੈ ਕੇ ਆਏ?
ਕਾਕਾ ਜੀ, ਅੱਜ ਤੋਂ ਬਾਅਦ ਤੇਰਾ ਪਿਓ ਤੈਨੂੰ ਸਕੂਲੇ ਛੱਡਣ ਜਾਊਗਾ ਤੇ ਤੇਰੀ ਮਾਂ ਤੈਨੂੰ ਲੈਣ ਜਾਊਗੀ। ਬਾਹਲਾ ਦਾਦੀ ਦਾਦੀ ਨਹੀਂ ਕਰਨਾ। ਆ ਘੂਰੀਆਂ ਜੀ ਨਾ ਵੱਟ ਮੈਨੂੰ, ਜਿੰਨਾ ਤੈਨੂੰ ਕਿਹਾ ਓਨਾ ਹੀ ਕਰਨਾ ਤੂੰ।
ਮੰਮਾ ਜੀ, ਮੈਂ ਦਾਦੀ ਨਾਲ ਹੀ ਰੋਟੀ ਖਾਣੀ ਆ।
ਫਿਰ ਤਾਂ ਪੁੱਤ ਜੀ ਤੁਹਾਨੂੰ ਭੁੱਖਾ ਹੀ ਰਹਿਣਾ ਪੈਣਾ, ਰੋਟੀ ਤਾਂ ਨਹੀਂ ਮਿਲਣੀ ਦਾਦੀ ਨਾਲ। ਨਾਲੇ ਮੈਂ ਤੇਰੇ ਪਿਓ ਨੂੰ ਦੱਸ ਦੇਣਾ।
ਮੰਮਾ ਜੀ, ਦਾਦੀ ਨਾਲ ਲੜਾਈ ਹੋਈ ਆ।
ਲੜਾਈ ਹੋਵੇ ਚਾਹੇ ਹੋਵੇ ਯੁੱਧ, ਤੂੰ ਨਹੀਂ ਬੋਲਣਾ। ਤੈਨੂੰ ਮੈਂ ਜਿੰਨਾ ਕਹਿ ਤਾ ਤੂੰ ਓਨਾ ਹੀ ਕਰਨਾ, ਮੇਰੇ ਤੋਂ ਬਾਹਰ ਨਾ ਹੋਵੀਂ। ਬਾਹਰ ਕੀ ਲੱਭਦਾ ਵੇ? ਦਾਦੀ ਲੱਭਦਾ? ਪੁੱਤ, ਮੈਂ ਤੈਨੂੰ ਕਿੱਦਾਂ ਸਮਝਾਵਾਂ, ਜੇ ਤੂੰ ਦਾਦੀ ਦੇ ਵੀ ਲਾਗੇ ਲੱਗ ਗਿਆ ਨਾ, ਤੂੰ ਮਾਂ ਤੋਂ ਵੀ ਜਾਏਂਗਾ।
ਮੈਨੂੰ ਦਾਦੀ ਦੀ ਲੋੜ ਆ।
ਦਿਲ ਤਾਂ ਕਰਦਾ ਤੇਰੇ ਦੋ ਛੱਡਾਂ, ਪਰ ਕੋਈ ਗੱਲ ਨਹੀਂ, ਹੌਲੀ ਹੌਲੀ ਸਮਝਾਉਂਗੀ ਤੈਨੂੰ। ਚੱਲ ਤੂੰ ਹੁਣ ਇੱਥੇ ਬੈਠ, ਮੈਂ ਪਰੌਂਠੀ ਬਣਾ ਦੇਵਾਂ ਤੇ ਆਣ ਕੇ ਫਿਰ ਤੇਰੇ ਕੱਪੜੇ ਚੇਂਜ ਕਰਦੀ ਆਂ।
ਏਕਮ।
ਕੀ ਆ ਦਾਦੀ, ਤੁਸੀਂ ਮੈਨੂੰ ਸਕੂਲੋਂ ਕਿਉਂ ਨਹੀਂ ਲੈ ਕੇ ਆਏ?
ਵਾਹ ਦੇਖ, ਦਾਦੀ ਆਪਣੇ ਪੋਤੇ ਵਾਸਤੇ ਚੀਜ਼ਾਂ ਲੈਣ ਗਈ ਸੀ, ਫਿਰ ਮੈਂ ਤੇਰੀ ਮਾਂ ਨੂੰ ਭੇਜਤਾ।
ਹੁਣ ਬਣੀ ਆ ਗੱਲ।
ਉਹ ਲੈ, ਦਾਦੀ ਪੋਤਾ ਇਕੱਠੇ ਹੋਣ ਤੇ ਗੱਲ ਨਾ ਬਣੇ, ਐਵੇਂ ਹੋ ਸਕਦਾ?
ਮੰਮੀ ਜੀ। ਚੱਲ ਆਪਣੇ ਕਮਰੇ 'ਚ, ਜੇ ਮੈਨੂੰ ਇੱਥੇ ਦੇਖ ਗਿਆ ਨਾ ਤੇ ਆਪਣਾ ਹਿਸਾਬ ਲਾ ਲਈ।
ਲਵਪ੍ਰੀਤ, ਜੋ ਤੂੰ ਮੇਰੇ ਨਾਲ ਕਰਦੀ ਪਈ ਐ ਨਾ, ਇਹ ਚੰਗੀਆਂ ਗੱਲਾਂ ਨਹੀਂ ਹੈਗੀਆਂ ਤੇਰੇ ਵਾਸਤੇ।
ਮੰਮੀ ਜੀ, ਮੈਨੂੰ ਸਮਝਾਉਣ ਨਾਲੋਂ ਪਹਿਲਾਂ ਨਾ ਤੁਸੀਂ ਆਪਣੇ ਪੁੱਤ ਨੂੰ ਸਮਝਾਓ। ਦੇਖੋ, ਮੈਂ ਤੇ ਆਪਣੇ ਘਰ ਵਾਲੇ ਨਾਲ ਰਹਿਣਾ ਤੇ ਉਹ ਜੋ ਹੁਕਮ ਦੇਣਗੇ ਮੈਂ ਤੇ ਉਹੀ ਮੰਨਣਾ।
ਉਹ ਤੂੰ ਵੀ ਕਮਲੀ ਹੋਈ ਐ। ਜਦੋਂ ਜਦੋਂ ਮਨਪ੍ਰੀਤ ਨਹੀਂ ਘਰੇ ਹੋਇਆ ਕਰੂਗਾ, ਮੈਂ ਉਦੋਂ ਏਕਮ ਨੂੰ ਮਿਲਿਆ ਕਰੂੰਗੀ, ਜਦੋਂ ਆ ਜਾ ਕਰੂਗਾ ਫਿਰ ਫਿਰ ਸਹੀ।
ਮੰਮੀ, ਫਿਰ ਫਿਰ ਨਹੀਂ ਹੁੰਦਾ। ਬੱਚੇ ਦਾ ਕੀ ਪਤਾ, ਜੇ ਉਹਨੇ ਬੋਲਤਾ ਕਿ ਮੈਂ ਸਾਰੀ ਦਿਹਾੜੀ ਦਾਦੀ ਕੋਲ ਸੀ, ਫੇਰ ਮੈਂ ਤਾਂ ਘਰੋਂ ਗਈ ਨਾ।
ਉਹ ਤੈਨੂੰ ਪਤਾ ਤਾਂ ਹੈ, ਉਹ ਤਾਂ ਐਵੇਂ ਹੀ ਬੋਲ ਦਿੰਦਾ ਜੋ ਉਹਦੇ ਦਿਲ ਚ ਆਉਂਦਾ, ਉਹਨੇ ਕਰਨਾ ਕਰਨਾ ਕੁਛ ਨਹੀਂ ਆ।
ਮੰਮੀ, ਜਿਹੜਾ ਗੁੱਸਾ ਮੈਂ ਆਪਣੇ ਘਰ ਵਾਲੇ ਦੇ ਅੱਖਾਂ 'ਚ ਵੇਖਿਆ ਨਾ, ਉਹ ਸ਼ਾਇਦ ਤੁਸੀਂ ਵੀ ਨਹੀਂ ਵੇਖਿਆ ਤੇ ਲੱਗਦਾ ਅੱਜ ਤੱਕ ਮੈਂ ਵੀ ਨਹੀਂ ਵੇਖਿਆ, ਤੇ ਹੁਣ ਮੈਨੂੰ ਇੰਜ ਲੱਗਦਾ ਕਿ ਉਹ ਕੁਛ ਨਾ ਕੁਛ ਕਰਨਗੇ।
ਤੇਰੇ ਕਹਿਣ ਦਾ ਮਤਲਬ ਹੈ ਵੀ ਮੈਂ ਵੱਡੀ ਨੂੰਹ ਤੋਂ ਵੀ ਗਈ ਤੇ ਛੋਟੀ ਨੂੰਹ ਤੋਂ ਵੀ ਗਈ, ਤੇ ਵੱਡੀ ਨੂੰਹ ਦੇ ਬੱਚਿਆਂ ਤੋਂ ਵੀ ਗਈ ਤੇ ਛੋਟੀ ਨੂੰਹ ਦੇ ਬੱਚਿਆਂ ਤੋਂ ਵੀ ਗਈ।
ਮੰਮੀ, ਇਹ ਟੋਇਆ ਨਾ ਆਪਾਂ ਦੋਨੋਂ ਹੀ ਪੱਟਦੇ ਪਏ ਸੀਗੇ ਤੇ ਆਈਡੀਆ ਤੁਹਾਡਾ ਸੀਗਾ ਤੇ ਮੈਨੂੰ ਲੱਗਦਾ ਹੁਣ ਡਿੱਗੋਗੇ ਤੁਸੀਂ।
ਲਵਪ੍ਰੀਤ, ਤੂੰ ਤਾਂ ਇੱਕੋ ਦਮ ਪੈਰ ਪਿੱਛੇ ਪੱਟ ਗਈ। ਮੰਨਦੀ ਆ ਤੇਰੇ ਘਰ ਵਾਲੇ ਨੇ ਤੈਨੂੰ ਹੁਕਮ ਦਿੱਤਾ ਹੈ, ਪਰ ਤੂੰ ਮੇਰਾ ਵੀ ਤਾਂ ਸਾਥ ਦੇ।
ਮੰਮੀ, ਜਦੋਂ ਘਰ ਵਾਲੇ ਨੇ ਹੁਕਮ ਦਿੱਤਾ ਸੀ ਨਾ, ਤੇ ਮੈਂ ਆਪਣੀ ਮੰਮੀ ਨੂੰ ਫੋਨ ਕੀਤਾ ਸੀਗਾ ਤੇ ਉਹ ਕਹਿੰਦੇ ਸੀ ਹੱਸਦੀ ਵਸਦੀ 100 ਵਾਰੀ ਆ, ਪਰ ਜੇ ਲੜਦੀ ਆਈ ਤੇ ਮੈਂ ਵੀ ਨਹੀਂ ਰੱਖਣਾ। ਮੇਰਾ ਕਿਹੜਾ ਦਿਲ ਕਰਦਾ ਕਿ ਮੈਂ ਦਾਦੀ ਪੋਤੇ ਨੂੰ ਦੂਰ ਕਰਾਂ, ਪਰ ਜੇ ਮੈਨੂੰ ਘਰੋਂ ਕੱਢਤਾ ਤੇ ਮੈਂ ਕਿੱਥੇ ਜਾਊਂਗੀ? ਹੁਣ ਤਾਂ ਹੱਥ ਜੋੜ ਕੇ ਬੇਨਤੀ ਆ ਕਿ ਮੇਰੇ ਮੁੰਡੇ ਦੇ ਲਾਗੇ ਨਾ ਲੱਗਿਓ, ਤੇ ਜੇ ਮੇਰਾ ਬੋਰੀਆ ਬਿਸਤਰਾ ਪੈਕ ਹੋ ਗਿਆ ਤੇ ਮੈਂ ਸਾਰੇ ਭੇਤ ਖੋਲ ਦੇਣੇ।
ਉਹ ਕਿਹੜੇ ਭੇਤ? ਮੈਨੂੰ ਤਾਂ ਪਤਾ ਨਹੀਂ ਕਿਹੜੇ ਭੇਤ ਦੀ ਗੱਲ ਕਰਦੀ ਆ ਤੂੰ।
ਕੋਈ ਗੱਲ ਨਹੀਂ ਮੰਮੀ ਜੀ, ਟਾਈਮ ਆਉਣ ਤੇ ਉਹ ਵੀ ਖੋਲ ਦਾਂਗੀ। ਨਾਲੇ ਤੁਸੀਂ ਕਿਉਂ ਭੁੱਲਦੇ ਜੇ ਕਿ ਜਦੋਂ ਕਿਰਨ ਤੇ ਦੂਜਾ ਜਵਾਕ ਹੋਣ ਵਾਲਾ ਸੀ, ਤੁਸੀਂ ਕੀ ਕੀ ਕੀਤਾ ਸੀ?
ਉਹ ਚੁੱਪ ਕਰ ਜਾ ਨੀ ਸਵਰਨਾ, ਮਸੀ ਮਸੀ ਤਾਂ ਮੇਰੇ ਹੱਥ ਆਇਆ, ਹੁਣ ਮੇਰੇ ਹੱਥੋਂ ਨਾ ਨਿਕਲ ਜਾਵੇ।
ਬਸ ਫਿਰ ਤੁਸੀਂ ਆਪਣੇ ਮੁੰਡਿਆਂ ਨੂੰ ਹੱਥ 'ਚ ਰੱਖੋ, ਮੇਰੇ ਮੁੰਡੇ ਨੂੰ ਨਾ ਹੱਥ 'ਚ ਰੱਖਣ ਦੀ ਲੋੜ ਕੋਈ ਨਹੀਂ। ਤੇ ਦੁਬਾਰਾ ਫੇਰ ਹੱਥ ਜੋੜ ਕੇ ਬੇਨਤੀ ਕਰਦੀ ਆ, ਮੇਰੇ ਮੁੰਡੇ ਦੇ ਲਾਗੇ ਨਾ ਲੱਗਿਓ।
ਨਹੀਂ, ਰੁਕ ਜਾ, ਰੁਕ ਜਾ।
ਪਵਨ ਵੀਰੇ।
ਵੀਰੇ, ਇਹ ਗੁੰਨੂ ਤੇ ਇਹ ਰਹਿਮਤ ਤੁਹਾਡੀ ਦੋਨੋਂ ਭਾਂਜੀਆਂ ਨੇ।
ਮੇਰਾ ਤੇਰੇ ਨਾਲ ਕੋਈ ਰਿਸ਼ਤਾ ਨਹੀਂ, ਤੇ ਤੇਰੀਆਂ ਕੁੜੀਆਂ ਨਾਲ ਕੀ ਹੋਊਗਾ?
ਵੀਰੇ, 2 ਮਿੰਟ ਮੇਰੀ ਗੱਲ ਤਾਂ ਸੁਣ ਲਓ।
ਤੂੰ ਉਸ ਟਾਈਮ ਸਾਡੀ ਗੱਲ ਸੁਣੀ ਸੀਗੀ? ਉਸ ਟਾਈਮ ਅਸੀਂ ਵੀ ਤਾਂ ਤੈਨੂੰ ਕਹਿੰਦੇ ਹੀ ਰਹੇ ਨਾ ਵੀ ਨਾ ਸਟੈਪ ਚੱਕ। ਹੁਣ ਗਲੀ ਦੇ ਵਿੱਚ ਨਾ ਜਲੂਸ ਨਾ ਕੱਢ ਸਾਡਾ, ਪਹਿਲੇ ਹੀ ਬਥੇਰਾ ਕੱਢ ਗਈ ਆ, ਜਿੱਥੋਂ ਆਈ ਆ ਉੱਥੇ ਵਗ ਜਾ।
ਵੀਰੇ, ਮੰਨਦੀ ਆ ਮੇਰੇ ਤੋਂ ਗਲਤੀ ਹੋ ਗਈ, ਇਹਦਾ ਮਤਲਬ ਇਹ ਨਹੀਂ ਤੁਸੀਂ ਮੇਰੇ ਨਾਲ ਤੇ ਮੇਰੀਆਂ ਧੀਆਂ ਨਾਲ ਰਿਸ਼ਤਾ ਹੀ ਤੋੜ ਦਿਓ।
ਕਿਰਨ, ਗੱਲ ਪਤਾ ਕੀ ਹੈ, ਤੇਰੇ ਜਾਣ ਤੋਂ ਬਾਅਦ ਨਾ ਅਸੀਂ ਬਥੇਰੀਆਂ ਬੇਇੱਜ਼ਤੀਆਂ ਸਹੀਆਂ ਨੇ। ਹੁਣ ਗਲੀ 'ਚ ਖੜ ਕੇ ਨਾ ਸਾਡਾ ਜਲੂਸ ਨਾ ਕੱਢ। ਅਸੀਂ ਪਹਿਲੇ ਹੀ ਬੜਾ ਕੁਝ ਸਹਿਣ ਕਰ ਚੁੱਕੇ ਹਾਂ ਤੇ ਤੈਨੂੰ ਵੀ ਪਤਾ ਤੇਰੇ ਆ ਸਟੈਪ ਕਰਕੇ ਸਾਡੇ ਘਰ ਤੇ ਕੀ ਬੀਤੀ ਹੈ। ਹੁਣ ਹੱਥ ਜੋੜ ਕੇ ਬੇਨਤੀ ਹੈ, ਇੱਥੋਂ ਦੀ ਨਿਕਲਣ ਦੀ ਕਿਰਪਾਲਤਾ ਕਰ।
ਕਾਫੀ ਚੇਂਜ ਹੋ ਗਿਆ ਤੂੰ, ਅੱਗੇ ਤਾਂ ਦੀਦੀ ਤੋਂ ਬਿਨਾਂ ਗੱਲ ਨਹੀਂ ਕਰਦਾ ਸੀ, ਅੱਜ ਤੂੰ ਧੜਕ ਤੇ ਹੀ ਆ ਗਿਆ।
ਕਿਰਨ, ਗੱਲ ਪਤਾ ਕੀ ਹੈ, ਛੋਟਿਆਂ ਨੇ ਵੱਡਿਆਂ ਅੱਗੇ ਤੇ ਵੱਡਿਆਂ ਨੇ ਛੋਟਿਆਂ ਅੱਗੇ ਆਪਣੀ ਇੱਜ਼ਤ ਕਿੱਦਾਂ ਬਣਾਉਣੀ ਹੈ, ਇਹ ਸਭ ਆਪਣੋ ਆਪਣੀ ਹੱਥ ਤੇ ਹੁੰਦਾ। ਜੋ ਹਰਕਤ ਤੂੰ ਕਰਕੇ ਗਈ ਹੈ ਨਾ, ਚਾਹੇ ਉਸ ਚੀਜ਼ ਨੂੰ ਬਹੁਤ ਸਾਲ ਹੋ ਗਏ ਹੋਣ, ਪਰ ਗੁੱਸਾ ਅੱਜ ਵੀ ਮੇਰਾ ਉਨਾ ਹੀ ਹੈ ਤੇਰੇ ਨਾਲ, ਕਿਉਂਕਿ ਤੇਰੇ ਕਰਕੇ ਮੇਰੀ ਮਾਂ ਘਰੋਂ ਚਲੀ ਗਈ। ਤਾਂ ਦੱਸ ਮੈਂ ਤੈਨੂੰ ਕਿੱਦਾਂ ਮਾਫ ਕਰਦਾ?
ਮੰਨਦੀ ਆ ਗਲਤੀ ਮੇਰੇ ਤੋਂ ਹੋ ਗਈ, ਆਪਾਂ ਸਾਰੇ ਵੀ ਰਲ ਕੇ ਸੌਰਟ ਆਊਟ ਕਰ ਸਕਦੇ ਹਾਂ ਗੱਲ, ਮੰਮੀ ਨੂੰ ਲੱਭ ਵੀ ਸਕਦੇ ਹਾਂ, ਪਰ ਮੇਰੀ ਇੱਕ ਵਾਰ ਗੱਲ ਤਾਂ ਸੁਣ ਲਓ।
ਕਿਰਨ,
ਜਾ ਆਪਣਾ। ਉਸਤਾਦ, ਇਹਨੂੰ ਕਹ ਇੰਨੇ ਸਾਲਾਂ ਬਾਅਦ ਆ ਕੇ ਸਾਡੇ ਜ਼ਖਮ ਨਾ ਹਰੇ ਕਰ। ਆਪਦੇ ਸਹੁਰੇ ਆਈ ਆ ਤੇ ਸਹੁਰੇ ਵਗ ਜਾ।
ਚਲ ਆ ਕਿਰਨ, ਅੰਦਰ ਆ।
ਨਹੀਂ ਓ ਭਾਬੀ, ਤੁਹਾਨੂੰ ਪਤਾ ਨਾ ਪਵਨ ਵੀਰਾ ਕੀ ਕਹਿ ਕੇ ਗਿਆ, ਅੰਦਰ ਨਹੀਂ ਆਉਣਾ।
ਕਿਰਨ, ਸਗੋਂ ਵਧੀਆ ਕੀਤਾ ਤੂੰ ਅੱਜ ਵਧੀਆ ਮੌਕੇ ਤੇ ਆਈ ਆ। ਅੰਦਰ ਨਾ ਤੇਰਾ ਰਮਨ ਵੀਰਾ ਵੀ ਬੈਠਾ ਤੇ ਤੇਰੀ ਹਰਦੀਪ ਭਾਬੀ ਵੀ ਬੈਠੀ ਹੈ। ਆ ਜਾ, ਇੱਕ ਵਾਰੀ ਗੱਲ ਨਾ ਸਾਰੀ ਕਲੀਅਰ ਹੀ ਹੋ ਜੂਗੀ।
ਰਹਿਣ ਦੋ ਭਾਬੀ, ਸੋਹਣੇ ਤਾਂ ਰਹੀ ਜਾਂਦੇ ਹੋ, ਐਵੇਂ ਮੈਂ ਛਿੰਝ ਜੀ ਕਿੱਥੋਂ ਆ ਗਈ।
ਚੱਲ ਠੀਕ ਆ, ਤੇਰੀ ਮਰਜ਼ੀ, ਨਹੀਂ ਜਾਣਾ ਅੰਦਰ ਨਾ ਸਹੀ। ਚੱਲ ਗੁੰਨੂ, ਆਪਾਂ ਚੱਲਦੇ ਹਾਂ।
ਪਾਪਾ, ਮੇਰੀ ਉਹ ਵਾਲੀ ਡਿਲੀਟ ਕਿਉਂ ਕੀਤੀ ਗੇਮ?
ਆ ਵੀ ਖੇਲ ਲਾ, ਨਹੀਂ ਤਾਂ 10 ਮਿੰਟ 'ਚ ਇਹ ਵੀ ਡਿਲੀਟ ਹੋ ਜਾਣੀ ਆ। ਪੜ੍ਹਾਈ ਤੂੰ ਕਰਦਾ ਨਹੀਂ ਆ।
ਹਾਂਜੀ, ਤੁਸੀਂ ਤੇ ਦੁਪਹਿਰੇ ਰੋਟੀ ਖਾਣ ਆਏ ਸੀ ਤੇ ਆ ਕੰਬਲ 'ਚ ਬੈਠ ਗਏ ਹੋ, ਕੀ ਗੱਲ, ਜਾਣਾ ਨਹੀਂ ਕੰਮ ਤੇ?
ਤੈਨੂੰ ਪਤਾ ਤਾਂ ਹੈ ਯਾਰ, ਬਾਹਰ ਕਿੱਡੀ ਠੰਡ ਹੋਈ ਵੀ ਆ, ਤਾਂ ਕਰਕੇ ਮੇਰਾ ਨਿਕਲਣ ਨੂੰ ਦਿਲ ਜਿਹਾ ਨਹੀਂ ਕਰਦਾ। ਮੈਂ ਕਿਹਾ ਕੰਬਲ 'ਚ ਬਹਿ ਜਾ।
ਜੇ ਐਂ ਤੁਸੀਂ ਛੁੱਟੀਆਂ ਮਾਰਨ ਲੱਗ ਗਏ ਨਾ, ਫਿਰ ਤੇ ਤੁਸੀਂ ਕਹਿਣਾ ਮੈਨੂੰ ਦੁਕਾਨ ਤੋਂ ਘਾਟਾ ਪੈਂਦਾ।
ਮਹੀਨੇ ਦੇ ਵਿੱਚ ਲਵਪ੍ਰੀਤ ਮੈਂ ਇੱਕ ਅੱਧੀ ਵਾਰੀ ਛੁੱਟੀ ਕਰ ਹੀ ਲਈ, ਤੇ ਤੈਨੂੰ ਕਾਹਦੀ ਤਕਲੀਫ ਹੁੰਦੀ ਵੀ?
ਜਦੋਂ ਕੋਈ ਫੰਕਸ਼ਨ ਹੋਵੇ ਜਾਂ ਬੰਦਾ ਬਿਮਾਰ ਠਿਮਾਰ ਹੋਵੇ, ਉਦੋਂ ਤੇ ਛੁੱਟੀ ਮੰਨੀ, ਪਰ ਜਦੋਂ ਆਪਾਂ ਚੰਗੇ ਭਲੇ ਆ ਤੇ ਛੁੱਟੀ ਕਾਹਦੇ ਲਈ? ਜਾਓ ਆਪਣਾ ਕੰਮ ਤੇ।
ਮੈਨੂੰ ਵੀ ਪਤਾ ਤੂੰ ਕੰਮ ਤੇ ਕਿਉਂ ਭੇਜਣਾ ਚਾਹੁੰਦੀ ਹੈ, ਬਾਹਲੀ ਸਿਆਣੀ ਨਾ ਬਣ।
ਅੱਛਾ ਚਲੋ ਦੱਸੋ ਮੈਨੂੰ ਫਿਰ, ਮੈਂ ਕਿਉਂ ਕੰਮ ਤੇ ਭੇਜਣਾ ਚਾਹੁੰਦੀ ਹਾਂ ਤੁਹਾਨੂੰ? ਹੁਣ ਕੋਈ ਲੱਗਦਾ ਨਵੀਂ ਕਹਾਣੀ ਕੱਢੋਗੇ।
ਤੂੰ ਇਹੀ ਚਾਹੁੰਦੀ ਮੈਂ ਕੰਮ ਤੇ ਜਾਵਾਂ, ਮੇਰੇ ਮਗਰੋਂ ਤੂੰ ਦਾਦੀ ਕੋ ਏਕਮ ਨੂੰ ਭੇਜਣਾ ਚਾਹੁੰਦੀ ਹੈ।
ਮੈਨੂੰ ਸਾਰਾ ਹੀ ਪਤਾ ਸੀ ਤੁਸੀਂ ਇਹੀ ਗੱਲ ਕੱਢਣੀ ਆ। ਓਏ ਤੂੰ ਗੇਮ ਬੰਦ ਕਰ, ਦੱਸ ਪਾਪਾ ਨੂੰ ਕਿ ਜਦ ਤੂੰ ਸਕੂਲੋਂ ਆਇਆ ਸੀਗਾ ਮੈਂ ਤੈਨੂੰ ਦਾਦੀ ਕੋਲ ਜਾਣ ਦਿੱਤਾ ਸੀ?
ਏਕਮ, ਸੱਚੋ ਸੱਚ ਦੱਸ ਦੇ, ਜੇ ਦਾਦੀ ਕੋ ਗਿਆ ਸੀ ਤੇ ਕੰਨ ਤੇ ਪੈਣੀ ਹੈ।
ਪਾਪਾ ਜੀ, ਮੈਂ ਦਾਦੀ ਕੋਲ ਨਹੀਂ ਗਿਆ।
ਬਸ ਲੱਗ ਗਿਆ ਪਤਾ, ਮੇਰੇ ਤੇ ਯਕੀਨ ਨਹੀਂ ਸੀ, ਆਪਣੀ ਔਲਾਦ ਤੇ ਤੇ ਹੈਗਾ।
ਮੈਨੂੰ ਐਂ ਕਿਉਂ ਲੱਗਦਾ ਤੁਸੀਂ ਸੱਸ ਨੂੰ ਮੇਰੇ ਸਾਹਮਣੇ ਡਰਾਮੇ ਕਰਦੀ ਹੋ?
ਡਰਾਮੇ ਕਰਦੀ। ਚਲੋ ਠੀਕ ਆ, ਤੁਹਾਨੂੰ ਜਿਵੇਂ ਲੱਗਦਾ ਉਵੇਂ ਸਹੀ, ਪਰ ਜਦ ਤੁਸੀਂ ਮੈਨੂੰ ਇੱਕ ਵਾਰੀ ਕਹਿ ਹੀ ਦਿੱਤਾ ਕਿ ਏਕਮ ਨੂੰ ਮੰਮੀ ਕੋਲ ਨਹੀਂ ਭੇਜਣਾ, ਤੇ ਮੈਂ ਤੁਹਾਡੇ ਕਹੇ ਤੋਂ ਬਾਹਰ ਥੋੜ੍ਹੀ ਨਾ ਜਾਵਾਂਗੀ।
ਪਾਪਾ, ਮੈਨੂੰ ਦਾਦੀ ਕੋਲ ਕਿਉਂ ਰੋਕਦੇ ਹੋ?
ਜ਼ਿਆਦਾ ਸਵਾਲ ਜਵਾਬ ਨਾ ਕਰ, ਸੁਣ ਗਿਆ ਨਾ? ਬੈਗ ਚੱਕ ਆਪਣਾ, ਚੱਲ ਕਿਤਾਬਾਂ ਲੈ ਕੇ ਪੜ੍ਹ ਜਾ ਕੇ।
ਕੀ ਗੱਲ, ਮੁੰਡੇ ਨੂੰ ਬੜਾ ਘੂਰਦੇ ਜੇ, ਏਦਾਂ ਨਾ ਜਵਾਕ ਬੜਾ ਕੁਛ ਸੋਚਦਾ।
ਤੈਨੂੰ ਤੇ ਮੰਮੀ ਨੂੰ ਸਮਝਾਇਆ ਸੀ ਨਾ ਕਿ ਬੱਚਿਆਂ ਦੇ ਵਿੱਚ ਫਰਕ ਨਾ ਕਰਿਆ ਕਰੋ, ਫਿਰ ਵੀ ਤੁਸੀਂ ਹਟੇ ਨਹੀਂ ਨਾ।
ਚਲੋ ਮੰਨਦੀ ਆ, ਇਨਸਾਨ ਗਲਤੀਆਂ ਦਾ ਪੁਤਲਾ ਹੈ ਤੇ ਗਲਤੀ ਇਨਸਾਨ ਕੋਲੋਂ ਹੁੰਦੀ ਆ। ਹੁਣ ਤੁਸੀਂ ਹਰ ਵਾਰੀ ਨਾ ਮੈਨੂੰ ਐਵੇਂ ਬੋਲਦੇ ਨਾ ਰਿਹਾ ਕਰੋ।
ਭਾਬੀ ਨੂੰ 4-5 ਦਿਨ ਹੋ ਗਏ ਗਈ ਨੂੰ, ਤੂੰ ਪਤਾ ਕਰਨ ਦੀ ਕੋਸ਼ਿਸ਼ ਕੀਤੀ ਕਿ ਕਿੱਥੇ ਹੈਗੇ ਕਿੱਥੇ ਨਹੀਂ ਹੈਗੇ?
ਉਹਨੇ ਕਿੱਥੇ ਜਾਣਾ, ਉਹਦੇ ਚਾਚੇ ਵਾਲੀ ਆ, ਉਹਨੂੰ ਘਰ ਚਾਹੀਦਾ ਸੀ ਤੇ ਉਹ ਮਿਲ ਗਿਆ।
ਚਾਚੇ ਦਾ ਮੇਰੀ ਸਵੇਰੇ ਗੱਲ ਹੋਈ ਸੀ, ਚਾਚਾ ਕਹਿੰਦਾ ਮੇਰੇ ਕੋਲ ਤਾਂ ਹੈ ਨਹੀਂ, ਉਹ ਤਾਂ ਸਵੇਰੇ ਹੀ ਨਿਕਲ ਗਈ।
ਫਿਰ ਪੇਕੇ ਚਲੀ ਗਈ ਹੋਊਗੀ। ਬਾਕੀ ਤੁਸੀਂ ਛੱਡੋ, ਤੁਸੀਂ ਚਾਹੁੰਦੇ ਕੀ ਜੇ ਮੈਨੂੰ ਇਹ ਦੱਸੋ, ਬੁਝਾਰਤਾਂ ਨਾ ਪਾਓ।
ਮੈਂ ਇਹੀ ਚਾਹੁੰਦਾ ਲਵਪ੍ਰੀਤ ਕਿ ਜਿੰਨਾ ਚਿਰ ਭਾਬੀ ਨਹੀਂ ਨਾ ਘਰੇ ਆਉਂਦੀ ਤੇ ਮੇਰਾ ਮੁੰਡਾ ਮਾਂ ਕੋਲ ਨਹੀਂ ਜਾਣਾ ਚਾਹੀਦਾ।
ਆਹੋ ਆਹੋ ਪਤਾ ਮੈਨੂੰ, ਨਾਲੇ ਅਗਲੀ ਗੱਲ ਦਾ ਵੀ ਮੈਨੂੰ ਪਤਾ ਵਾ ਕਿ ਜੇ ਮੁੰਡਾ ਮੰਮੀ ਕੋਲ ਚਲੇ ਗਿਆ ਤੁਸੀਂ ਮੇਰਾ ਬੋਰੀਆ ਬਿਸਤਰਾ ਚੁਕਾ ਕੇ ਪੇਕੇ ਭਜਾ ਦੋਗੇ।
ਨਾ ਨਾ ਲਵ, ਹੁਣ ਮੇਰਾ ਮੂਡ ਹੋ ਗਿਆ ਚੇਂਜ, ਤੈਨੂੰ ਮੈਂ ਸਹੀ ਗੱਲ ਦੱਸਾਂ, ਹੁਣ ਤੈਨੂੰ ਪੇਕੇ ਨਹੀਂ ਭੇਜਣਾ, ਜੇ ਜਾਵਾਂਗੇ ਤਾਂ ਆਪਾਂ ਤਿੰਨੋਂ ਜਾਵਾਂਗੇ।
ਲਵਪ੍ਰੀਤ, ਮੈਨੂੰ ਐਂ ਲੱਗਦਾ ਦਾਦੀ ਪੋਤੇ ਨੂੰ ਅਲੱਗ ਰੱਖ ਕੇ ਨਾ ਫੇਰ ਹੀ ਮੇਰੀ ਮਾਂ ਨੂੰ ਅਕਲ ਆਉਣੀ ਹੈ।
ਆ ਜਾ ਗੁੰਨੂ, ਆਪਾਂ ਨਾ ਕੋਠੇ ਤੇ ਜਾ ਕੇ ਖੇਡਦੇ ਹਾਂ, ਮੇਰੇ ਕੋਲ ਨਾ ਬਥੇਰੇ ਟੋਏ ਨੇ ਉੱਤੇ। ਇਹਨਾਂ ਨੂੰ ਵੱਡਿਆਂ ਨੂੰ ਆਪਦੀ ਗੱਲ ਕਰ ਲੈਣ ਦੇ।
ਨਾ ਜਦੋਂ ਮੈਂ ਇੱਕ ਵਾਰੀ ਉਸਤਾਦ ਇਹਨੂੰ ਕਹਿ ਆਇਆ ਸੀਗਾ ਕਿ ਬਾਹਰੋਂ ਬਾਹਰ ਬਾਹਰ ਚਲ ਜਾ, ਫਿਰ ਤੇਰਾ ਇਹਨੂੰ ਅੰਦਰ ਲਿਆਉਣਾ ਜ਼ਰੂਰੀ ਸੀਗਾ?
ਤੂੰ ਨਾ ਮਾਰਕੀਟ ਜਾ ਕੇ ਕੁਝ ਖਾ ਪੀ ਆ, ਠੀਕ ਆ ਨਾ? ਰੌਲਾ ਨਾ ਪਾ ਇੱਥੇ, ਭਾਵੇਂ ਮੇਰੇ ਤੋਂ ਪੈਸੇ ਲੈ ਜਾ।
ਆਹੋ, ਘਰ 'ਚ ਕਦੇ ਵੀ ਕੋਈ ਵੀ ਮੁੱਦਾ ਹੁੰਦਾ ਤੁਸੀਂ ਮੈਨੂੰ ਦੋ ਕੁ ਪੈਸੇ ਦੇ ਕੇ ਬਾਹਰ ਤੋਰ ਦਿੰਦੇ ਹੋ ਕਿ ਖਾ ਪੀ ਆ। ਇਹਦੇ ਵਾਲਾ ਫੈਸਲਾ ਤਾਂ ਅੱਜ ਮੈਂ ਸੁਣ ਕੇ ਜਾਊਂਗਾ, ਜਾਂ ਤਾਂ ਇਹ ਘਰ ਰਹੂਗੀ ਜਾਂ ਫਿਰ ਮੈਂ ਰਹੂੰਗਾ।
ਮੁੰਡਾ ਨਾ ਸਹੀ ਕਹੀ ਜਾਂਦਾ, ਹੁਣ ਉਹ ਛੋਟਾ ਨਹੀਂ ਹੈਗਾ, ਵੱਡਾ ਹੋ ਗਿਆ। ਨਾ ਜਦ ਤੈਨੂੰ ਪਤਾ ਸੀਗਾ ਕਿ ਤੇਰੇ ਭਰਾ ਭਰਜਾਈ ਵਧੀਆ ਸੋਹਣਾ ਰਹੀ ਜਾਂਦੇ ਆ, ਤੇ ਤੈਨੂੰ ਕੀ ਲੋੜ ਪਈ ਸੀ ਇੱਧਰ ਆਉਣ ਦੀ?
ਨਾ ਹਰਦੀਪ ਦੀਦੀ, ਤੁਹਾਨੂੰ ਵੀ ਜੇ ਕਿਸੇ ਗੱਲ ਦੀ ਔਖ ਆਂਦੀ ਆ ਤੇ ਤੁਸੀਂ ਵੀ ਤਾਂ ਆਪਦੇ ਪੇਕੇ ਭੱਜਦੇ ਹੋ ਨਾ, ਤੇ ਧੀਆਂ ਨੂੰ ਤਾਂ ਕਿਹਦਾ ਆਸਰਾ ਹੁੰਦਾ, ਪੇਕੇ ਹੀ ਜਾਣਾ ਉਹਨਾਂ ਨੇ ਵੀ।
ਤੁਸੀਂ ਨਾ ਸਾਰੇ ਜਾਣੇ ਮੇਰੇ ਪਿੱਛੇ ਨਾ ਲੜੋ, ਮੈਂ ਜਾਨੀ ਆ।
ਕਿਰਨ, ਤੂੰ ਬਹਿ ਇੱਥੇ ਆਰਾਮ ਨਾਲ।
ਪਵਨ ਦਾ ਗੁੱਸਾ ਤੇਰੇ ਨਾਲ ਜਾਇਜ਼ ਆ, ਪਰ ਇਹਦਾ ਨਹੀਂ। ਤੂੰ ਕਾਹਦੇ ਲਈ ਰੋਬ ਮਾਰਦੀ ਇੱਥੇ?
ਭਾਜੀ, ਤੁਸੀਂ ਭਾਬੀ ਨੂੰ ਕਿਉਂ ਬੋਲੀ ਜਾਂਦੇ ਹੋ? ਉਹਨਾਂ ਦੀ ਕੀ ਗਲਤੀ ਇਹਦੇ ਵਿੱਚ? ਜਦੋਂ ਇਹਨੂੰ ਪਤਾ ਵਾ ਕਿ ਸਾਰਾ ਕੁਝ ਸੁੱਖ ਸ਼ਾਂਤੀ ਨਾਲ ਚੱਲਦਾ ਪਿਆ ਵਾ, ਇਹ ਜਾਣ ਕੇ ਆਈ ਇੱਧਰ ਕਲੇਸ਼ ਪਾਣ। ਇਹ ਪਹਿਲਾਂ ਨਾ ਮੇਰੀ ਮਾਂ ਨੂੰ ਜਰ ਸਕੀ ਐ, ਨਾ ਹੁਣ ਆਪਣੇ ਭਰਾ ਭਰਜਾਈਆਂ ਨੂੰ ਜਰਦੀ ਪਈ ਐ।
ਐਦਾਂ ਕਰ, ਗੱਡੀ ਦੀ ਚਾਬੀ ਤੇਰੇ ਕੋਲੇ ਆ ਨਾ, ਤੂੰ ਜਾ ਕੇ ਆਫਿਸ ਵਧਾਇਆ, ਮੈਂ ਤੇਰੇ ਨਾਲ ਵਿਹਲੇ ਬਹਿ ਕੇ ਇਹਨਾਂ ਨਾਲ ਗੱਲ ਕਰਦਾ।
ਵੀਰੇ, ਜਿਹੜੀ ਗੱਲ ਕਰਨੀ ਆ ਹੁਣ ਕਰ ਲਓ, ਸਾਰੇ ਬੈਠੇ ਤਾਂ ਹੋਏ ਨੇ। ਨਾਲੇ ਇਹਦੇ ਆਏ ਤੇ ਤੁਸੀਂ ਮੈਨੂੰ ਕੋਈ ਇਗਨੋਰ ਮਾਰਦੇ ਪਏ ਹੋ, ਮਤਲਬ ਇਸ ਮੁੱਦੇ ਤੋਂ ਮੈਨੂੰ ਕਿਉਂ ਆਊਟ ਕਰਦੇ ਪਏ ਹੋ?
ਨਹੀਂ, ਤੁਸੀਂ ਮੇਰੀ ਗੱਲ ਸੁਣੋ, ਰਮਨ ਭਾਜੀ ਅੱਗੇ ਤੁਹਾਨੂੰ ਕੋਈ ਕੰਮ ਕਹਿੰਦੇ ਸੀਗੇ, ਤੁਸੀਂ ਅੱਗੋਂ ਬਹਿਸਦੇ ਸੀਗੇ, ਫਿਰ ਅੱਜ ਕਿਉਂ ਬਹਿਸ ਕਰਦੇ ਪਏ ਹੋ? ਕਈ ਵੇਲੇ ਨਾ ਹਰੇਕ ਗੱਲ ਦਾ ਜਵਾਬ ਦੇਣਾ ਹਰ ਵੇਲੇ ਜ਼ਰੂਰੀ ਨਹੀਂ ਹੁੰਦਾ। ਚੁੱਪ ਕਰਕੇ ਨਾ ਜਾ ਕੇ ਆਫਿਸ ਵਧਾ ਕੇ ਆਓ।
ਠੀਕ ਹੈ ਵੀਰੇ, ਚੱਲ ਜਾਨਾ, ਪਰ ਇੱਕ ਗੱਲ ਦਾ ਧਿਆਨ ਰੱਖਿਓ, ਮੇਰੇ ਵਾਪਸੀ ਆਏ ਤੇ ਨਾ ਇਹ ਘਰੇ ਨਹੀਂ ਨਜ਼ਰ ਆਣੀ ਚਾਹੀਦੀ, ਨਹੀਂ ਤਾਂ ਫਿਰ ਮੈਂ ਕਿਸੇ ਨੂੰ ਨਹੀਂ ਬੁਲਾਣਾ।
ਹਜੇ ਤਾਂ ਇਹਨੂੰ ਵਿਚਲੀ ਗੱਲ ਦਾ ਨਹੀਂ ਪਤਾ, ਜੇ ਇਹਨੂੰ ਵਿਚਲੀ ਗੱਲ ਦਾ ਪਤਾ ਲੱਗ ਜੇ ਨਾ, ਤੇਰੇ ਨਾਲ ਖੈਬੜ ਜਾਣਾ ਉਹਨੇ।
ਨਹੀਂ, ਕਿਹੜੀ ਵਿਚਲੀ ਗੱਲ? ਇਹ ਕਿਹੜੀ ਗੱਲ ਆ ਜਿਹੜੀ ਮੈਨੂੰ ਹੀ ਨਹੀਂ ਪਤਾ?
ਭਾਬੀ, ਘਰੋਂ ਭਜਾਇਆ ਵੀ ਤੁਸੀਂ, ਸਲਾਹ ਵੀ ਤੁਸੀਂ ਦਿੱਤੀ ਸੀ ਤੇ ਅੱਜ ਪੈਰ ਹੀ ਪਿੱਛੇ ਕਰ ਗਏ ਹੋ।
ਤੂੰ ਕਿੱਧਰ ਬੈਠ ਇੱਥੇ।
ਨਹੀਂ, ਕੀ ਗੱਲ ਆ? ਇਹ ਇੰਨੇ ਦੇਰ ਬਾਅਦ ਆ ਕੇ ਇੱਥੇ ਬੋਲੂਗੀ ਤੇ ਤੁਸੀਂ ਯਕੀਨ ਕਰ ਲਓਗੇ? ਇੰਨੇ ਸਾਲ ਹੋ ਗਏ ਗਈ ਨੂੰ, ਉਹਦੇ ਦੀ ਤਾਂ ਇਹ ਬੋਲੀ ਨਾ, ਅੱਜ ਹੀ ਆ ਕੇ ਮੇਰਾ ਘਰ ਖਰਾਬ ਕਰਨ ਲੱਗੀ ਆ।
ਡੀਅਰ ਵਾਈਫ, ਅਸੀਂ ਤਾਂ ਤੈਨੂੰ ਕੋਈ ਗੱਲ ਦੱਸੀ ਨਹੀਂ ਕੋਈ ਨਹੀਂ ਹੈ, ਤੈਨੂੰ ਪਹਿਲੇ ਹੀ ਪਿੱਸੂ ਪੈ ਗਏ।
ਦੀਦੀ, ਮੰਨ ਲੈਂਦੇ ਆ ਵੀ ਇਹ ਝੂਠ ਬੋਲਦੀ ਪਈ ਆ, ਪਰ ਤੁਹਾਡਾ ਫੇਸ ਨਾ ਸਾਫ਼-ਸਾਫ਼ ਦੱਸਦਾ ਪਿਆ ਵੀ ਤੁਹਾਡੇ ਤੋਂ ਗਲਤੀ ਤਾਂ ਹੋਈ ਆ।
ਦੀਪੀ, ਤੂੰ ਕਿਹੜੇ ਜਨਮਾਂ ਦਾ ਸਾਡੇ ਤੋਂ ਬਦਲਾ ਲੈਣੀ ਪਈ ਹੈ ਵੀ ਤੂੰ ਸਾਡੀ ਧੀ ਨੂੰ ਕੋਈ ਚੱਜ ਦੀ ਗੱਲ ਹੀ ਨਹੀਂ ਸਿਖਾ ਸਕੀ?
ਦੇਖ ਕਿੱਦਾਂ ਆਲੇ ਦਾਲੇ ਬਹਿ ਕੇ ਮੈਨੂੰ ਹੀ ਭੰਡੀ ਜਾਂਦੇ ਆ ਦੋਨੇ ਜਾਣੇ। ਜਿਹਨੇ ਇਦਾਂ ਦੀਆਂ ਹਰਕਤਾਂ ਕਰੀਆਂ ਨੇ, ਉਹਨੂੰ ਕੁਝ ਕਹਿੰਦੇ ਨਹੀਂ ਪਏ ਤੁਸੀਂ।
ਰਾਧਿਕਾ ਭਾਬੀ ਤੇ ਰਮਨ ਵੀਰੇ, ਤੁਸੀਂ ਦੋਨੋਂ ਨਾ ਵਿੱਚ ਬੋਲਿਓ, ਮੈਂ ਭਾਬੀ ਨਾਲ ਆਪਣੇ ਆਪ ਗੱਲ ਕਰਾਂਗੀ।
ਹਾਂ, ਕਰ ਲੈ ਜਿਹੜੀ ਗੱਲ ਕਰਨੀ ਆ ਫਿਰ ਤੂੰ।
ਭਾਬੀ, ਜਦੋਂ ਮੈਂ ਪਹਿਲੀ ਵਾਰ ਫੋਨ ਤੇ ਗੱਲ ਕਰਦੀ ਫੜੀ ਗਈ ਸੀ, ਉਦੋਂ ਤੁਹਾਡਾ ਫਰਜ਼ ਨਹੀਂ ਸੀ ਮੇਰੇ ਚਪੇੜ ਮਾਰਨ ਦਾ? ਭਾਬੀ, ਉਸ ਟਾਈਮ ਤੁਸੀਂ ਮੈਨੂੰ ਇੱਕ ਥੱਪੜ ਮਾਰ ਕੇ ਸਮਝਾਇਆ ਹੁੰਦਾ ਨਾ, ਤੇ ਅੱਜ ਇਹ ਟਾਈਮ ਨਹੀਂ ਆਉਂਦਾ।
ਕਰ ਲੋ ਘਿਓ ਨੂੰ ਭਾਂਡਾ, ਸਾਥ ਦੋ ਤਾਂ ਮਰੋ, ਨਾ ਦੋ ਤਾਂ ਮਰੋ। ਜੇ ਮੈਂ ਉਸ ਟਾਈਮ ਤੇਰੇ ਵੀਰੇ ਨੂੰ ਦੱਸ ਦਿੰਦੀ ਤਾਂ ਤੇਰੀ ਮੇਰੀ ਦੁਸ਼ਮਣੀ ਪੈ ਜਾਂਦੀ ਸੀ। ਲੱਗਦਾ ਤੇਰੀ ਥਾਂ ਤੇ ਫਿਰ ਮੈਨੂੰ ਘਰੋਂ ਬਾਹਰ ਕੱਢ ਦੇਣਾ ਸੀ ਇਹਨਾਂ ਨੇ।
ਭਾਬੀ, ਉਦੋਂ ਮੈਂ ਨਾ ਸਮਝ ਸੀ ਤੇ ਕਾਲਜ 'ਚ ਪੜ੍ਹਦੀ ਸੀ ਤੇ ਕੁੜੀ ਮੁੰਡਿਆਂ 'ਚ ਬੈਠਦੀ ਉੱਠਦੀ ਸੀ, ਤੇ ਮੇਰੀ ਕਿਸੇ ਮੁੰਡੇ ਨਾਲ ਗੱਲ ਹੋ ਹੀ ਗਈ। ਮੈਂ ਦੱਸਿਆ ਵੀ ਤਾਂ ਤੁਹਾਨੂੰ ਹੀ ਸੀ। ਜੇ ਮੈਂ ਮਾਂ ਤੋਂ ਓਹਲੇ ਹੋ ਕੇ ਢਿੱਡ ਫੋਲਿਆ ਹੀ ਸੀ ਤੇ ਤੁਸੀਂ ਮੈਨੂੰ ਸਮਝਾ ਨਹੀਂ ਸਕਦੇ ਸੀ?
ਠੀਕ ਆ ਫਿਰ, ਇਹ ਗੱਲ ਨਾ 8 ਸਾਲ ਪੁਰਾਣੀ ਆ ਤੇ ਉਦੋਂ ਜੇ ਤੈਨੂੰ ਸਮਝ ਨਹੀਂ ਸੀ ਤਾਂ ਮੈਨੂੰ ਵੀ ਨਹੀਂ ਸੀ ਇੰਨੀ ਸਮਝ।
ਠੀਕ ਹੈ ਭਾਬੀ, ਤੁਸੀਂ ਹੱਥ ਖੜੇ ਕਰ ਹੀ ਗਏ ਹੋ। ਤੁਸੀਂ ਨਾ ਸਮਝ ਸੀ ਤੇ ਤੁਸੀਂ ਵੀਰੇ ਨਾਲ ਗੱਲ ਤਾਂ ਕਰ ਸਕਦੇ ਸੀ। ਵੀਰਾ ਚਾਹੇ ਮੈਨੂੰ ਮਾਰ ਕੁੱਟ ਲੈਂਦਾ, ਪਿਆਰ ਨਾਲ ਸਮਝਾ ਲੈਂਦਾ, ਪਰ ਅੱਜ ਇਹ ਟਾਈਮ ਤਾਂ ਨਹੀਂ ਦੇਖਣਾ ਪੈਂਦਾ।
ਬਾਹਲੀਏ ਚਲਾਕੇ, ਉਦੋਂ ਤਾਂ ਤੂੰ ਹਾੜੇ ਕੱਢਦੀ ਸੀ ਕਿ ਭਾਬੀ ਮੇਰਾ ਸਾਥ ਦੇ, ਨਹੀਂ ਤਾਂ ਮੈਂ ਨਹਿਰ 'ਚ ਛਾਲ ਮਾਰਨ ਲੱਗੀ ਆ।
ਚਲੋ ਫਿਰ ਕਹਿ ਦਿੰਦੇ ਤੁਸੀਂ ਨਹਿਰ 'ਚ ਛਾਲ ਮਾਰ ਲੈ, ਅੱਜ ਮੇਰੇ ਭਰਾਵਾਂ ਦੀ ਇੱਜ਼ਤ ਤਾਂ ਬਣੀ ਰਹਿੰਦੀ।
ਅੱਜ ਤੇਰੇ ਕਹਿਣ ਦਾ ਕੀ ਮਤਲਬ ਆ ਕਿ ਤੇਰੀ ਨਿਗਾਹ 'ਚ ਵੀ ਮੈਂ ਗਲਤ ਆ ਤੇ ਇਹਨਾਂ ਦੀ ਨਿਗਾਹ 'ਚ ਵੀ ਮੈਂ ਹੀ ਗਲਤ ਆ?
ਚਲੋ ਮੰਨਦੀ ਹਾਂ, ਸਾਰੀ ਮੇਰੀ ਗਲਤੀ ਹੈ। ਇੰਨੇ ਸਾਲਾਂ ਦਾ ਤੁਸੀਂ ਮੈਨੂੰ ਇੱਕ ਵੀ ਫੋਨ ਕਰਕੇ ਪੁੱਛਿਆ ਤੇਰਾ ਹਾਲ ਕੀ ਹੈ? ਮੈਨੂੰ ਤਾਂ ਇੱਥੇ ਤੱਕ ਵੀ ਪਤਾ ਚੱਲਿਆ ਜਿਸ ਦਿਨ ਮੇਰੇ ਕੁੜੀ ਹੋਈ ਹੈ, ਤੁਸੀਂ ਕਿਸੇ ਨੂੰ ਨਹੀਂ ਆਉਣ ਦਿੱਤਾ ਹਸਪੀਟਲ। ਤੇ ਭਾਬੀ, ਤੁਸੀਂ ਮੇਰੀ ਮਾਂ ਨੂੰ ਵੀ ਬਹੁਤ ਤਾਨੇ ਦਿੱਤੇ ਨੇ। ਤੁਹਾਨੂੰ ਇਹੀ ਡਰ ਸੀ ਨਾ ਕਿਤੇ ਮੇਰਾ ਭੇਤ ਨਾ ਖੁੱਲ ਜਾਵੇ।
ਚੱਲ ਕਿਰਨ, ਹੁਣ ਤੂੰ ਬੱਸ ਕਰ, ਸ਼ਾਂਤ ਹੋ ਜਾ ਥੋੜੀ। ਦੀਦੀ, ਹੁਣ ਤੁਸੀਂ ਮੰਨਦੇ ਹੋ ਨਾ ਵੀ ਤੁਹਾਡੇ ਤੋਂ ਗਲਤੀ ਹੋਈ ਆ?
ਨਾ, ਮੈਂ ਨਹੀਂ ਮੰਨਦੀ ਕਿ ਮੇਰੇ ਤੋਂ ਗਲਤੀ ਹੋਈ ਆ। ਉਸ ਟਾਈਮ ਮੈਂ ਧਮਕੀਆਂ ਦਿੰਦੀ ਸੀ, ਜੇ ਮੈਂ ਇਹਦਾ ਸਾਥ ਨਾ ਦਿੰਦੀ, ਇਹ ਮਰ ਮੁੱਕ ਜਾਂਦੀ, ਤਾਂ ਫਿਰ ਵੀ ਤੁਸੀਂ ਮੇਰੇ 'ਚ ਹੀ ਗਲਤੀ ਕੱਢਣੀ ਸੀ।
ਭਾਬੀ, ਤੁਸੀਂ ਮੈਨੂੰ ਇੱਕ ਵਾਰ ਵੀ ਪੁੱਛਣ ਦੀ ਕੋਸ਼ਿਸ਼ ਕੀਤੀ ਮੁੰਡਾ ਕੌਣ ਹੈ, ਕਿੱਥੇ ਰਹਿੰਦਾ ਹੈ, ਕੀ ਕੰਮ ਹੈ? ਮੈਂ ਤੁਹਾਨੂੰ ਕਿਹਾ ਵਿਆਹ ਕਰਨਾ, ਤੁਸੀਂ ਮੈਨੂੰ ਇੱਕ ਹੀ ਗੱਲ ਕਹੀ, ਜਾਂ ਭੱਜ ਕੇ ਵਿਆਹ ਕਰਵਾ ਲੈ।
ਨਾ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਆਕੜਦੀ ਆ, ਮੇਰਾ ਜੀ ਕਰਦਾ ਤੇਰੇ ਕੰਨ ਤੇ ਮਾਰਾਂ।
ਨਾ ਨਾ ਵੀਰੇ, ਆ ਹੱਥ ਚੱਕਣ ਚਕਾਣ ਵਾਲੇ ਕੰਮ ਨਹੀਂ ਕਰਨੇ ਹੈਗੇ। ਤੁਹਾਨੂੰ ਦੀਦੀ ਕਹੀ ਤੇ ਜਾਨੀ ਆ ਵੀ ਗਲਤੀ ਹੋ ਗਈ, ਮੰਨ ਲਓ। ਆਪਾਂ ਨਾ ਕੁੜੀ ਦਾ ਘਰ ਵਸਦਾ ਕਰਨਾ ਆ।
ਜਿੰਨਾ ਟਾਈਮ ਨਾ ਮੇਰਾ ਸਹੁਰੇ ਲੰਘੀ ਜਾਂਦਾ ਸੀ ਤੇ ਮੈਂ ਲੰਘਾਈ ਜਾਂਦੀ ਸੀ, ਤੇ ਹੁਣ ਮੇਰਾ ਭਾਬੀ ਸਿਰੋਂ ਪਾਣੀ ਲੰਘ ਚੁੱਕਾ ਹੈ। ਜੇ ਵੀਰੇ ਮੈਂ ਤੁਹਾਡੇ ਤੋਂ ਨਾ ਸਾਥ ਮੰਗਾ ਤਾਂ ਮੈਂ ਕਿੱਥੇ ਜਾਵਾਂ?
ਤੂੰ ਤਾਂ ਜਾਣ ਕੇ ਸਾਥ ਮੰਗਣ ਆਈ ਆ ਨਾ ਕਿ ਮੇਰਾ ਭੇਤ ਖੋਲ ਕੇ ਤੇ ਆਪਣਾ ਕੀਤਾ ਕਰਾਇਆ ਸਾਰਾ ਲੁਕੋ ਲੈ।
ਬਾਹਲੀ ਢੀਠ ਆ ਤੂੰ ਦੀਪੀ। ਮੇਰੀ ਸੁਣ ਲੈ ਗੱਲ, ਆਪਦੀ ਗਲਤੀ ਮੰਨ ਲਾ, ਨਹੀਂ ਤਾਂ ਆਪਦਾ ਬੋਰੀ ਬਿਸਤਰਾ ਚੱਕ ਤੇ ਚੱਲ ਇੱਥੋਂ।
ਨਾ ਨਾ ਵੀਰੇ, ਮੇਰੇ ਕਰਕੇ ਤੁਸੀਂ ਨਾ ਲੜੋ। ਮੈਂ ਤਾਂ ਸਗੋਂ ਆਪਣਾ ਟੁੱਟਿਆ ਘਰ ਜੁੜਵਾਉਣ ਆਈ ਹਾਂ, ਤੁਸੀਂ ਮੇਰੇ ਪਿੱਛੇ ਲੱਗ ਕੇ ਆਪਣਾ ਘਰ ਹੀ ਖਰਾਬ ਕਰਨ ਤੇ ਲੱਗੇ ਹੋ।
ਬਸ ਕਰ, ਬਾਹਲੇ ਪੋਚੇ ਨਾ ਪਾ, ਮੈਂ ਵੀ ਚੱਲੀ ਆਂ ਆਪਣੇ ਪੇਕੇ ਘਰ।
ਦੀਦੀ, ਦੀਦੀ, ਗੱਲ ਤਾਂ ਸੁਣ ਲਓ।
ਉਹ ਜਾਣ ਦੇ, ਜਾਣ ਦੇ ਇਹਨੂੰ।